ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ, ਤੇ ਆਪਾਂ ਪਹੁੰਚੇ ਆ ਸੋਨੂ ਵੀਰ ਕੋਲੋਂ। ਤੇ ਆਹ ਬਹੁਤ ਹੀ ਵਧੀਆ ਬਾਈ ਨੇ ਲਿਖਿਆ ਸ਼ੇਅਰ, ਤੁਹਾਨੂੰ ਸੁਣਾਉਂਦੇ ਆ। ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਆਵੇ ਚੜ੍ਹਦੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ ਤੋਂ। ਵਾਹਿਗੁਰੂ ਕਿਰਪਾ ਹੀ ਰੱਖੇ ਦੋਵਾਂ ਦੇਸ਼ਾਂ ਤੇ, ਲਹਿੰਦਾ ਤੇ ਚੜ੍ਹਦਾ ਦੋਵੇਂ ਆਪਣੇ ਆ।
ਦੋਵਾਂ ਪੰਜਾਬਾਂ ਦੇ।
ਵਧੀਆ ਨਹੀਂ ਲਿਖਿਆ ਭਾਜੀ ਦਾ ਝੂਠ ਹੈ ਮਾਰਿਓ।
ਬਹੁਤ ਹੀ ਵਧੀਆ ਲੱਗੀ ਗੱਲ ਸਾਨੂੰ।
ਹੈ ਕਈ ਹੋਰ ਲਿਖ ਜਾਂਦੇ ਆ ਭਾਜੀ ਆਹ ਵਧੀਆ ਸੋਨੂ ਡੇਅਰੀ ਫਾਰਮ ਕਈ ਕੁਛ, ਪਰ ਆਪਾਂ ਮਹਾਰਾਜ ਦਾ ਨਾਮ ਵੱਖਰਾ ਲਿਖਿਆ ਹੋਵੇ ਲੋ।
ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਹੀ ਚੰਗੀ ਗੱਲ ਆ, ਬਹੁਤ ਹੀ ਚੰਗੀ ਗੱਲ ਆ, ਤੇ ਸ਼ੇਅਰ ਵੀ ਬਹੁਤ ਚੰਗਾ ਲੱਗਾ ਵਾ।
ਠੀਕ ਹੈ ਗੱਲ? ਹਾਂ, ਹੁਣ ਭਰ ਕੇ ਇੱਕ ਹੋਰ ਲਿਖਣਾ ਵਾ, ਉਹ ਵੀ ਟਿੱਪੀ ਵਾਲਾ ਲਿਖਣਾ, ਕਿਤੇ ਲੋਕੀ ਯਾਦ ਹੀ ਕਰਨਗੇ।
ਹਾਂ।
ਠੀਕ ਹੈ, ਠੀਕ ਹੈ ਜੀ।
ਸਹੀ ਗੱਲ ਹੈ।
ਤੇ ਬਾਈ ਜੀ, ਪਹਿਲਾਂ ਤੇ ਸਤਿ ਸ੍ਰੀ ਅਕਾਲ ਤੁਹਾਨੂੰ, ਤੇ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ 9816965751।
ਠੀਕ ਹੈ ਜੀ।
ਹਾਂਜੀ,
ਤੇ ਬਈਆ ਪਹਿਲੇ ਨੰਬਰ ਤੇ ਮੈਂ ਜਿਹੜੀ ਇੱਥੋਂ ਕਰੀਏ ਸ਼ੁਰੂਆਤ, ਇਹ ਕਿਵੇਂ ਜੇ, ਕਿੰਨਵਾਂ ਸੂਆ ਸੂਈ ਆ?
ਇਹ ਤੋਂ ਕਰ ਲਈਏ। ਇਹ ਦੂਜਾ ਸੂਆ ਜੇ, ਆਓ ਕੱਟੀ ਜੇ ਮਗਰੇ ਦੇ।
ਅੱਛਾ ਜੀ, ਠੀਕ ਹੈ ਜੀ,
ਦੁੱਧ ਕੋ ਸੱਤਾਂ ਤੋਂ ਅੰਦਰ ਹੀ ਹੋਊ ਭਾਜੀ।
ਠੀਕ ਹੈ। ਲਓ ਜੀ, 6.5 ਲਓ ਪੱਕਾ।
ਹਾਂ ਹਾਂ, ਤੇ ਚਵਾਈ ਚਵਾਈ ਕਰਾ ਦਿੰਦੇ ਆ।
ਅੱਛਾ।
ਇਹ ਲਾਈਵ ਆ?
ਹਾਂ ਹਾਂਜੀ, ਨਹੀਂ ਪਹਿਲਾਂ ਤੋਰ ਲਈਏ।
ਠੀਕ ਹੈ, ਠੀਕ ਹੈ। ਖੋਲੋ ਬਾਈ ਫਿਰ ਕਿ ਪਹਿਲਾਂ ਤੋਰ ਲਓ, ਕੋਈ ਗੱਲ ਨਹੀਂ। ਲਓ ਬਾਈ ਜੀ, ਸਿੰਗ ਸੁੰਗ ਥੋੜਾ ਜਿਹਾ ਜ਼ਰੂਰ ਖੁੱਲਾ ਆ ਗਿਆ ਤੇ
ਕਿਹੜਾ
ਕੱਦ ਵੇਲੋ ਕਿੱਡਾ
ਹੈ
ਬੱਚਾ ਇਹਦਾ?
ਹੈ, ਕੱਦ ਵੇਲੋ ਕਿੱਡਾ ਏ,
ਜੈਡ ਬਲੈਕ। ਤੇ ਆਹ ਵਾਲਾ ਜਵਾਕ ਤੁਹਾਨੂੰ ਦਿਖਾਉਂਦੇ ਆਪਾਂ। ਆਹ ਫੀਮੇਲ ਕਾਫ ਜੇ, ਪਿੱਛੇ ਵੀ ਪਲਿਆ ਪਲਾਇਆ ਤੇ ਚੱਡਾ ਚੁੱਡਾ ਤੇ ਥਣ ਜਿਹੜਾ ਬਹੁਤ ਹੀ ਚੰਗਾ ਵਾ, ਤੇ ਕੱਦ ਵਜਨ ਦੀ ਚੰਗੀ ਆ, ਤੇ ਹੈ ਵੀ ਸਿੰਗਲ ਹੱਡੀ।
ਕੱਦ ਵੇਲੋ ਭਾਜੀ। ਮਹੀਂ ਉਧਰ ਦੀ ਜੇ, ਦੇਸੀ ਮੱਝ ਹੈਗੀ, ਮੱਝ ਉਧਰ ਦੀ ਜੇ ਵੇਲੋ।
ਕਰੋ ਜੀ ਚੈੱਕ, ਜੈਡ ਬਲੈਕ ਆ ਗਈ। ਤੇ ਸੂਆ ਭਾਈ ਕਿੰਨਵਾਂ ਦੱਸਿਆ ਜੇ?
ਦੂਜਾ ਸੂਆ ਭਾਈ, ਦੂਜਾ ਸੂਆ।
ਦੂਜਾ।
ਇਹ ਹੋਣੀ ਭਾਈ ਮਹੀਂ ਚੰਗੇ ਆਈ ਵਾ ਥੋੜੀ ਮਹਿੰਗੀ ਮੰਡੀੋਂ ਆਈ, ਬੱਲਿਓਂ ਆਈ ਇੱਥੋਂ ਆਪਣੇ ਵੱਲ ਲੱਗੀ ਨਾ ਮੰਡੀ ਇੱਥੇ ਆਪਣੇ ਬੱਲੇ ਪਿੱਛੇ ਉਦੋਂ ਆਈ ਸੀ।
ਅੱਛਾ ਜੀ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਲਓ ਬਾਈ ਜੀ, ਲਾਗੇ ਨੂੰ ਥਣ ਥੁਣ ਬਹੁਤ ਹੀ ਚੰਗਾ ਲੰਮਾ ਲੱਗਾ ਵਾ ਤੇ ਮਿਲਕ ਮੈਨ ਜੀ ਬਹੁਤ ਚੰਗਾ।
ਤੇ ਸਿਰਫ ਮਹੀਂ ਸਾਹਮਣੇ ਸੋਨਾ ਡੰਡ ਲਾਤੀ ਜੇ 87,000 ਦੀ।
ਕੱਦ ਚੰਗਾ, ਵਜਨੋਂ ਲਿੱਸੀ ਥੋੜੀ ਹੈ।
ਹੁਣ ਮੱਝ ਵੀ 87,000, 87,000 ਦੀ ਲਿਆਂਦੀ ਬੰਦੇ, ਦੁੱਧ ਤੋਂ ਹੈਗਾ 12 ਕਿਲੋ।
ਅੱਛਾ ਜੀ,
ਆਹ ਡੇਢ ਦੋ ਦੋ ਢਾਈ ਮਹੀਨੇ ਹੋਏ ਆਈ ਨੂੰ, ਤੇ ਮਹੀਂ ਤੇ ਸਿਰਫ ਡਾਂਡੀ ਲਾਤੀ ਹੈ ਸਾਹਮਣੇ ਸੋਨੇ ਤੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹੂੰ।
ਇਹ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਸੱਜਰ ਭਾਈ 12 13 ਕਿਲੋ ਦੁੱਧ ਚੋਂਦੇ ਰਹੇ ਉਹ ਆਰਾਮ ਨਾਲ।
ਅੱਛਾ ਜੀ,
ਸਿਰਫ ਸਾਂਭੀ ਦੀ ਮੱਝ ਹੋਈ, ਸਾਂਭੀ ਗਈ ਨਾ, ਦੋ ਚਾਰ ਦਿਨ ਚੰਗੀ ਸੇਵਾ ਹੋ ਗਈ ਤੇ ਮੱਝ ਹੁਣ ਵੀ ਚੰਗੀ ਉਸੇ ਤੁਲਦੇ ਚਲ ਜਣੀ।
ਹਾਂਜੀ ਹਾਂਜੀ,
ਲਿਆਓ ਬੱਚਾ ਲਿਆਓ,
ਆਹ ਵੇਖ ਲਓ, ਉਧਰ ਵੇਖ ਲਓ,
ਠੀਕ ਹੈ, ਠੀਕ ਹੈ। ਲਓ ਜੀ, 12-13 ਲੀਟਰ ਜਿਹੜਾ ਦੁੱਧ ਇਹਨੇ ਸੱਜਰ ਨੇ ਭਰਿਆ, ਤੇ ਸੂਈ ਨੂੰ ਕੋਈ ਟਾਈਮ ਹੋ ਗਿਆ 2 ਤੋਂ 2.5 ਮਹੀਨੇ ਦਾ।
ਦਿਖਾਈਏ ਚਵਾਈ।
ਫੀਮੇਲ ਕਾਫ ਆ ਗਿਆ ਪਿੱਛੇ।
ਡਾਂ ਡਾਂ ਕਰਦੀ ਬੱਚਾ ਵੇਖ ਕੇ।
ਤੇ ਕਰੋ ਜੀ ਚੈੱਕ, ਥਾਪੀਆਂ ਥੂਪੀਆਂ ਵੱਜਦੀਆਂ ਪੂਰੀਆਂ।
ਵੇਖੋ।
ਹੂੰ।
ਇਹ ਭਾਈ ਡੇਅਰੀ ਚੋਂ ਲੱਗਦਾ ਹੀ ਮੈਨੂੰ ਆਈ,
ਜੇ ਆਈ ਤੇ ਸ਼ਹਿਰ ਦੇ ਇੱਕੇ ਥਾਂ ਰਹੀ ਆ ਮੱਝ ਵੀ, ਬੰਦੇ ਨੇ ਕੱਲੀ ਦੇਖੀ ਕੋਈ।
ਸ਼ਾਮੇ ਵੱਜਦਾ ਰਹਿਣਾ ਜਵਾਕ ਦਾ ਹਨਾ।
ਹਾਂ, ਸਿਰਫ ਸਾਹਮਣੇ ਕੋਲ ਭਾਈ ਡੰਗ ਲਾਈ।
ਹਾਂ, ਠੀਕ ਹੈ, ਠੀਕ ਹੈ ਜੀ।
ਹੂੰ।
ਲਓ ਬਾਈ, ਹੈ ਠੰਡੀ ਧੀਰੀ ਆ ਤੇ ਸਿੰਗਲ ਹੱਡੀ ਆ, ਚੈੱਕ ਕਰ ਸਕਦੇ ਤੁਸੀਂ।
ਉਹ
ਹੈ ਵੀ ਕਰਮਾਂ ਵਾਲੀ ਠੰਡੀ ਆ, ਕੋਈ ਡਰਦੀ ਨਹੀਂ।
ਕੱਦ ਚੰਗਾ ਨਾ, ਵਜਨ ਹੌਲੀ ਥੋੜੀ ਜਿਹੀ ਲੱਸੀ।
ਕੱਦ ਕੁੱਦ ਵੀ ਚੰਗਾ, ਮਤਲਬ ਸਾਂਭ ਥੋੜੀ ਕਿਸੇ ਭਰਾ ਨੇ ਘੱਟ ਕੀਤੀ ਆ, ਕੋਈ ਸਾਂਭ ਵਾਲਾ ਵੀਰ ਲੈ ਜਾਊਗਾ।
ਸਾਂਭ ਘੱਟ ਕੀਤੀ ਹੈ। ਵੇਖਿਓ ਨਾਲੇ ਚਵਾਈ ਵੇਖਿਓ ਮਾਈ ਦੀ ਚਵਾਈ ਵੇਖਿਓ ਨਾਲੇ ਕੀ ਲੱਗਦੀ ਹੈ।
ਠੀਕ ਹੈ, ਠੀਕ ਹੈ ਜੀ।
ਥਾਣੀ ਬੜਾ ਚੰਗਾ ਤੇ
ਹਾਂ,
ਥਾਣ ਥੂਣ ਵੇਖੋ, ਐ ਪੂਰਾ ਗੱਡਦਾ ਨੇ।
ਇਹ ਆ ਭਾਈ ਦੁੱਧ ਪਾ ਕਿਲੋ ਘੱਟ ਦੇਵੇ, ਡੰਗਰ ਸੀਲ ਹੋਵੇ। ਚਾਰੂ ਵੇਲੋ ਕਿੰਨੀ ਤੂੜੀ ਖਾਈ ਜਾਂਦੀ ਹੈ।
ਬਿਲਕੁਲ ਬਿਲਕੁਲ ਜੀ। ਮੈਂ ਨਾ ਨਾਮ ਬਣਿਆ ਵੀਰ ਜੀ ਤੁਹਾਡਾ ਛੋਟੇ ਰੇਟਾਂ ਵਾਲਾ ਭਰਾ।
ਚਲੋ ਹਾਂਜੀ, ਪਰ ਇਹ ਵੇਖਦੇ ਵੀ ਜੀ ਮਾਲ ਆਪਾਂ
ਹੈਂ।
ਨਹੀਂ ਜਾਇਜ਼ ਹੁੰਦਾ ਨਾ, ਚਲੋ ਇਹਦੇ ਵਿੱਚ ਇਹਦੇ ਚ ਘਾਟਾ ਕੋਈ
ਮਾਲ ਵੇਖਦਾ ਜਿੰਨੇ ਕਹਿੰਦਾ ਭਾਈ ਆਪਾਂ ਸੱਜਰ ਦੇਣਾ, ਉਹਨੇ ਦਾ ਮੁੜ ਕੇ ਵਿਕ ਜਾਂਦਾ।
ਭਾ ਵੇਖਦਾ ਭਾ ਕੇ
ਨਹੀਂ, ਘਾਟਾ ਕੋਈ ਨਹੀਂ ਇਹਦੇ ਚ।
ਹਾਂ ਬਸ ਹੁਣ
ਚਲੋ
ਘਾਟਾ 1 ਰੁਪਈਏ ਦਾ ਨਹੀਂ,
ਆਹ ਮੱਝ ਆਪਣੇ ਕੋਲ ਸੂਈ ਤਾਜੀ ਪਰਸੋਂ ਦੀ।
ਲੱਸੀ ਜ਼ਰੂਰ ਆ, ਬਾਕੀ ਅਸੀਂ ਆਪ ਕਹਿੰਦੇ ਕਿ ਘਾਟਾ ਕੋਈ ਨਹੀਂ ਆ।
ਹਾਂ, ਬਾਕੀ ਭਾਜੀ ਇਹਨੂੰ ਖਲ ਦੀ ਬੋਰੀਆਂ ਦੋ ਪੈ ਗਈਆਂ ਨਾ, ਮੱਝ ਉਸੇ ਕੋਲ ਤੇ ਫਿਰ ਚੱਲ ਜਣੀ ਆ।
ਹਾਂਜੀ।
ਭਾ ਕਰ ਦੇਣਾ ਨਿੱਕਾ ਜਿਹਾ
ਆ ਛੋਟਾ ਜਿਹਾ ਭਾਅ ਕਰ ਦੇਣਾ, ਉਹ ਵੀ ਤਾਜੀ ਸੂਈ ਪਰਸੋਂ ਦੀ, ਉਹਦਾ ਮੁੱਲ ਛੋਟਾ,
ਅੱਛਾ ਜੀ, ਉਹ ਵੀ ਸਾਂਭ ਥੋੜੀ ਘੱਟ ਆ ਨਾ, ਉਹ ਵੀ
ਨਿੱਕੇ ਨੇ
ਉਹਦੀ ਸਾਂਭ ਕਰ ਲਿਆ।
ਲੱਸੀ ਥੋੜੀ ਜਿਹੀ ਉਹ ਵੀ।
ਪਹਿਲੇ ਫੋਨ ਦੇ ਵਿੱਚ ਨਹੀਂ ਅੱਜ।
ਹਾਂਜੀ
ਲਓ ਵੀ ਭਰਾਓ, ਕੱਟੀ ਜਿਹੜੀ ਉਹ ਵੀ ਚੰਗੇ ਰਿਕਾਰਡ ਦੀ ਤੇ ਥਣ ਥੁਣ ਬੜਾ ਉਹਦਾ ਗੈਪ ਤੇ ਉਹ ਵੀ ਦਿਖਾਉਂਦੇ ਆਪਾਂ ਤੁਹਾਨੂੰ ਕੱਟੀ ਦਾ। ਕੋਈ ਸਾਂਭ ਲਊਗਾ ਤੇ ਕਾਂ ਚੰਗੀ ਬਣ ਜਾਣੀ ਆ।
ਬਸ
ਤੇ ਫੋਨ ਆ ਗਿਆ ਸੋਨੂ ਬਾਈ ਨੂੰ, ਇਹ ਕਰ ਲਓ ਬੰਦ ਆ ਜੇ 2 ਮਿੰਟ।
ਹੂਟਰ ਵੱਜ ਗਿਆ।
ਹਾਂਜੀ
ਲਿਆਓ ਚੈੱਕ ਕਰਾਈਏ ਇੱਕ ਵਾਰੀ ਪਸਮਾ।
ਤੇ ਚਵਾ ਬਾਈ ਤੁਸੀਂ ਅਗਲੇ ਥਣਾਂ ਦੀ ਚੈੱਕ ਕਰ ਸਕਦੇ ਹੋ ਤੁਸੀਂ।
ਹਾਂ, ਹੈ ਗੱਲਬਾਤ। ਇਹ ਵੱਡੀ ਮੱਝ ਦਾ ਚੇਤਾ ਕਰਾਉਂਦਾ ਥਾਣਾ ਥੋੜੀ।
ਹਾਂ, ਬਹੁਤ ਹੀ ਚੰਗਾ ਵਾ। ਕਿੰਨਾ ਕੱਢ ਦੂ ਬਾਈ ਹੁਣ ਇਹ?
ਬਾਈ, ਉਹ ਤੁਹਾਡੇ ਸਾਹਮਣੇ ਹੀ ਆ, ਵੇਖ ਲਓ ਕਿੰਨਾ ਕੱਢਦੀ ਆ।
ਲਓ ਬਾਈ ਜੀ, ਬਿਲਕੁਲ ਲਾਈਵ ਤੇ ਸਵੇਰੇ ਕਿੰਨੇ ਵਜੇ ਚ ਇੱਕ ਚਵਾਈ ਤੇ ਦੁੱਧ ਬਾਈ ਕਹਿੰਦਾ ਕਿ ਇਸ ਟਾਈਮ 3.5 ਦੇ ਲਾਗੇ ਬੰਨੇ ਕੱਢ ਦੂਗੀ।
ਸਾਹਮਣ ਵਾਲੀ ਆ ਮੱਝ ਭਾਜੀ, ਆ ਵੇਖ ਲਓ ਚਾਰੂ
ਚੋਣ ਚਾਣ ਬਿਲਕੁਲ ਪੋਲੀ ਬਾਈ।
ਭਾਈ, ਰੂਹ ਹੀ ਨਿਰਾਲੇ।
ਲਓ ਜੀ, ਕਰੋ ਜੀ ਚੈੱਕ।
ਜੇ ਭਾਈ ਫਾਲਟ ਹੋਵੇ ਤਾਂ ਆਪਾਂ ਚਵਾਉਨੇ ਏਦਾਂ ਸਾਹਮਣੇ, ਕੋਈ ਨੁਕਸ ਹੋਵੇ ਤੇ।
ਹਾਂ
ਆਹ ਜੀ ਗਾੜ ਦੀ
ਠੀਕ ਹੈ। ਲਓ ਜੀ, ਗਾੜ ਹੈਗੀ ਹੈ, 0.75 ਲੀਟਰ ਦੇ ਲਾਗੇ ਬੰਨੇ ਹੋਣੀ ਆ।
ਲੈ ਪੌਣਾ ਕੁ ਲੀਟਰ
ਤੇ ਆਹ ਵਾਲੀ ਜਿਹੜੀ ਮਗਰਲੇ ਥਾਂ ਦੀ ਚਵਾਈ ਬਿਲਕੁਲ ਗੋਲ ਧਾਰਾਂ ਤੇ ਕੋਈ ਭੂਰ ਛੱਟਾ ਨਹੀਂ ਆ,
ਮੋਗਾ ਹੀ ਆ ਗਏ। ਮੱਝ ਗਾਲੀ ਪਈ ਇਧਰ।
ਐਨ ਮੋਟਰ ਲੱਗੀ। ਤੇ ਆਹ ਵੇਖੋ।
ਭਾਈ, ਜਿਹੜਾ ਮੱਝ ਲੈ ਗਿਆ ਨਾ, ਖਲ ਦੀਆਂ ਬੋਰੀਆਂ ਕਿਤੇ ਖਾ ਗਈ ਨਾ ਦੋ ਮੱਝ, ਦੱਸ ਦੂ ਵਾਕਿਆ ਮੱਝ ਹੈਗੀ ਹੈ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ।
ਸਹੀ ਗੱਲ ਹੈ।
ਦੂਰੋਂ ਮਾਰੋ ਕੈਮਰਾ, ਪਤਾ ਲੱਗੇ ਵੀਰ ਨੂੰ ਕਿਸੇ ਨੂੰ।
ਲਓ ਸਰਦਾਰ, ਜੋ ਹੁਕਮ ਤੁਹਾਡਾ ਸਿਰ ਮੱਥੇ ਆ। ਦੇਖੋ ਐਨ ਮੜਾ ਜਿਹਾ
ਇਹਨੂੰ ਕਹਿੰਦੇ ਸੋਨੂ ਅਜਨਾਲੇ ਵਾਲਾ।
ਹਾਂਜੀ
ਆ ਬੈਠਾ ਹੀ ਮੱਝ ਦੇ ਥੱਲੇ ਆ ਹੀ ਸੋਨੂੰ। ਉਹ ਵੇਖੀ ਨਿੱਕੀ ਨਿੱਕੀ ਜਿਹੀ ਕੁੜੀ ਨੇ ਵੀਡੀਓ ਪਾਈ ਜਿਹੜੀ ਕੱਲ ਪਰਸੋਂ ਦੀ ਵਾਇਰਲ ਹੁੰਦੀ ਆ ਮੱਝਾਂ ਦੀ।
ਸੋਨੂ ਛਾ ਗਿਆ ਤੇ ਸੋਨੂ ਆ ਗਿਆ। ਹਾਂ, ਕਿਹੜੀ? ਅੱਛਾ ਅੱਛਾ ਅੱਛਾ।
ਆਹ ਸਾਡੀਆਂ ਮੱਝਾਂ ਜੇ ਇੰਨਾ ਇੰਨਾ ਦੁੱਧ ਜੇ। ਪਰ ਸੋਨੂੰ ਸੋਨੂੰ ਹੀ ਆ ਨਾ।
ਨਹੀਂ, ਸੋਨੂ ਛਾ ਗਿਆ।
ਹੈ ਗੱਲ ਪਰ ਉਧਰ ਵੇਖ, ਚੈੱਕ ਕਰ ਉਧਰ, ਆਵਾਜ਼ ਚੈੱਕ ਕਰ, ਆਵਾਜ਼ ਦਿਖਾਈਏ, ਆਵਾਜ਼ ਮੜੀ।
ਜਿੱਦਾਂ ਕਹਿੰਦੇ ਨੀ ਹੀਰਾ ਪਨੀਰ ਵਾਲਾ ਆ ਗਿਆ ਤੇ ਛਾ ਗਿਆ, ਇਧਰ ਸੋਨੂ ਅਜਨਾਲੇ ਵਾਲਾ ਆ ਗਿਆ ਤੇ
ਵੇਖੋ ਭਾਜੀ, ਛਾ ਗਿਆ, ਛਾ ਗਿਆ।
ਅੱਛਾ,
ਛਾ ਗਿਆ।
ਟੈਟੂ ਬੜੇ ਬਣਾਏ ਸੋਨੂੰ ਨੇ ਨਾ, ਹੈ ਸ਼ੌਕੀਨ ਆ।
ਹੂੰ, ਸ਼ੌਕੀਨ ਹੈ, ਸ਼ੌਕੀਨ ਹੈ, ਖੁਸ਼ ਦਿਲ ਆ ਬੰਦਾ।
ਵਧੀਆ ਯਾਰ, ਹੀਰਾ ਬੰਦਾ।
ਛੱਡ ਦੋ ਜਵਾਬ ਦੋ ਥੋੜਾ।
ਕੋਈ ਨਹੀਂ, ਪੱਠੇ ਪੁੱਠੇ ਖਾਂਦਾ, ਕੋਈ ਗੱਲ
ਜਵਾਕ ਪੱਠੇ ਪੁੱਠੇ ਖਾਂਦਾ ਵਾ।
ਖਾਂਦਾ।
ਨਹੀਂ। ਹਾਂ, ਚੋਦੇ ਸਾਰੀ।
ਲਓ ਵੀ ਜਿਹੜੇ ਪੈਰ ਤੇ ਖੜੀ ਕਰਮਾਂ ਵਾਲੀ ਉੱਥੇ ਹੀ ਖੜੀ ਆ। ਬਹੁਤ ਹੀ ਠੰਡੀ ਧੀਰੀ ਆ ਤੇ ਬਾਕੀ ਸੂਆ ਵੀ ਮੈਨੂੰ ਦੂਜਾ ਨਹੀਂ ਤੀਜਾ ਲੱਗਦੀ ਆ।
ਨਹੀਂ ਦੂਜਾ ਭਾਈ ਸੇਵਾ ਖੁਣ ਗਈ ਜੇ, ਸੇਵਾ ਚੰਗੀ ਕੀਤੀ ਨਹੀਂ ਕਿਸੇ ਨੇ।
ਅੱਛਾ। ਠੀਕ ਹੈ ਠੀਕ।
ਤੇ ਚੱਲ ਤੀਜਾ ਵੀ ਹੋਵੇ, ਕਿਹੜਾ ਬੁੱਢੀ ਹੋ ਗਈ ਆ।
ਹਾਂ,
ਨਾ ਨਾ ਕੋਈ ਚੱਕਰ, ਸੂਏ ਅਸਲ 'ਚ ਮਤਲਬ ਤੀਜੇ ਜਾ ਕੇ ਦੁੱਧ ਸਟਾਰਟ ਹੁੰਦਾ,
ਹਾਂ, ਸਹੀ ਗੱਲ।
ਪਹਿਲੇ ਦੂਜੇ ਦਾ ਜੇ ਉਤਰਾ।
ਉਹ ਗਾਂ ਨੂੰ ਇਹ ਸਾਂਭਦੀ, ਇਹਨੇ ਪਹਿਲੇ ਲੱਗਣ
ਆ ਲਓ ਭਾਈ,
ਹਾਂ ਆ
ਦਾ ਬਣਾ ਕਿਤੇ
ਆ ਲਓ
ਬਾਈ
ਸਾਂਭੀ ਹੋਈ।
ਵੇਖੋ,
ਚੈੱਕ ਕਰ ਸਕਦੇ ਤੁਸੀਂ, ਚਾਰ ਵਾਰਾਂ ਉੱਠ ਕੇ ਭਾਵੇਂ ਬਹਿ ਜਾਓ, ਜਿਹੜੇ ਪੈਰ ਤੇ ਬੈਠੀ ਉੱਥੇ ਖੜੀ ਆ ਕਰਮ ਵਾਲੀ।
ਏਦਾਂ ਹੀ ਮੈਂ ਬਾਲਟੀ ਪਈ ਰਹਿੰਦੇ ਥੱਲੇ। ਜੇ ਭਾਈ ਆਪਾਂ ਐ ਅੰਕਲ ਜੀ ਆ ਜਾਓ ਭਾਵੇਂ ਏਦਾਂ ਹੀ ਮੈਂ ਹੋ ਜੇ,
ਨਹੀਂ ਚੱਲ ਚੱਕ ਲਓ, ਚੱਕ ਲਓ, ਭਲਾ ਕੀ ਚੱਕਰ ਆ,
ਚੱਕ ਲੋ ਫਿਰ, ਪਸ਼ੂ ਪਸ਼ੂ ਹੀ ਆ।
ਮੈਂ ਨਾ
ਪਸ਼ੂ ਹੀ ਹੁੰਦਾ।
ਹਾਂ,
ਇਹ ਸੋਨੂੰ ਦੀ ਲੱਤ ਮਾਰ ਕੇ ਡੋਲਦਾ ਨਾ ਦੁੱਧ, ਤੇ ਫਿਰ ਵਪਾਰ ਹੀ ਛੱਡ ਦਾਂਗੇ ਭਾਈ।
ਹਾਂ। ਅੱਛਾ ਜੀ।
ਹੱਦ ਕਰਤੀ ਤੁਸੀਂ।
ਨਹੀਂ ਜਿਹੜੇ ਤੇ ਮਾਣ ਹੈ ਉਸੇ ਤੇ ਕੀਤਾ ਜਾਂਦਾ ਨਾ।
ਨਹੀਂ ਨਹੀਂ ਬਿਲਕੁਲ ਬਿਲਕੁਲ।
ਮਾਣ ਹੁੰਦਾ ਕਿਸੇ ਚੀਜ਼ ਤੇ ਮਾਣ ਹੁੰਦਾ ਆਪਾਂ ਨੂੰ ਤੇ।
ਹੂੰ ਪਿਛਲੀ ਵੀਡੀਓ 'ਚ ਵੀ ਇੱਕ ਨਗੀਨਾ ਪਾਇਆ ਸੀ ਆਪਾਂ ਕੱਲ, 10 ਨਹੀਂ ਥੱਲੇ ਪੈ ਗਿਆ ਮੇਰੇ ਹਿਸਾਬ ਨਾਲ
ਹਾਂਜੀ ਹਾਂਜੀ। ਨਹੀਂ ਪਾਇਆ ਪਾਇਆ।
ਆ
ਤਾਂ।
ਆਹ ਵੇਖੋ ਜੀ, ਆਹ ਵੇਖੋ ਜੀ।
ਵੇਖੋ, ਆ ਲੋ, ਇਹ ਨਹੀਂ ਕੋਈ ਲੱਤਾਂ ਲੁੱਤਾਂ ਮਾਰਨ ਵਾਲੀ ਥੋੜਾ ਹੈਗੀ ਭਾਜੀ।
ਚਲੋ ਚੁੱਕੋ, ਕੋਈ ਨਹੀਂ, ਚਾਹ
ਠੀਕ ਹੈ ਠੀਕ ਹੈ। ਲਓ
ਨਹੀਂ ਰਹਿ
ਪੀਏ ਹੁਣ।
ਚੱਕ ਲਓ, ਭਲਾ ਕੀ ਚੱਕਰ ਆ, ਚਲੋ ਮਾਲ ਤੇ ਹੈਗਾ, ਠੰਡੀ ਧੀਰੀ ਕਰਮ ਵਾਲੀ।
ਦੀ ਪਈ ਥੱਲੇ ਮੈਂ ਭਾਵੇਂ ਹੈ ਜੀ ਮਾਣ ਤਾਂ ਚੀਜ਼ ਨਹੀਂ।
ਨਹੀਂ ਬਿਲਕੁਲ ਸਹੀ ਗੱਲ, ਕੋਈ ਸ਼ੱਕ ਨਹੀਂ।
ਇੱਧਰ ਵੇਖ ਲਓ, ਜੇ ਕੋਈ ਦੱਸ ਦੋ ਜੇ ਕੋਈ ਗੱਲਬਾਤ ਹੈਗੀ, ਭਾਵੇਂ ਦੂਜੀ ਮੱਝ ਦੀ ਵੀਡੀਓ ਬਣਾਉਣ ਲੱਗੀ ਵੀ ਲੱਤ ਨਹੀਂ ਮਾਰੂਗੀ ਇਹ।
ਨਾ ਜੀ ਨਾ। ਅੱਛਾ ਜੀ।
ਸਹੀ ਗੱਲ ਭਾਈ, ਇੱਧਰ ਆਇਓ ਬਈ, ਇਹਨਾਂ ਨੂੰ ਬਾਲੀ ਥੱਲੇ ਭਾਵੇਂ ਆਵੇ।
ਠੀਕ ਹੈ ਠੀਕ ਹੈ। ਨਹੀਂ ਠੰਡੀ ਹੈ ਕਰਮ ਵਾਲੀ ਹੈ, ਚਲੋ ਇਹ ਚ ਕੋਈ ਘਾਟਾ ਨਹੀਂ ਜੇ ਮੰਨ ਲਓ।
ਹਾਂ,
ਆਹ ਵੇਖੋ ਜੀ, ਲਓ ਧਾਰਾਂ ਧੂਰਾਂ
ਹੈ ਜੀ ਗੱਲ ਕੋਈ
ਵੇਖ ਲਓ,
ਪੂਰੀਆਂ।
ਨਹੀਂ।
ਆਹ ਚੀਜ਼ਾਂ ਬਹੁਤ ਹੀ ਘੱਟ ਲੱਭਦੀਆਂ ਤੇ ਪੈਸੇ ਬੇਸ਼ੱਕ ਦੀ ਭਾਵੇਂ 2-4 ਹਜ਼ਾਰ ਵੱਧ ਲੱਗ ਜੇ ਤੇ ਆਹ ਚੀਜ਼ਾਂ ਦਾ ਮੁੱਲ ਕੋਈ ਨਹੀਂ ਜੇ।
ਲਾਓ ਦੋ ਕੁ ਧਾਰਾਂ ਹੋਰ, ਕੋਈ ਨਹੀਂ।
ਆਹ ਵੇਖੋ ਜੀ
ਆ ਲਓ,
ਬਾਈ, ਤਿੰਨ ਵਾਰਾਂ ਉੱਠ ਕੇ ਤੇ ਤਿੰਨ ਵਾਰਾਂ ਬਹਿ ਗਿਆ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ, ਲੱਤ ਉੱਥੇ ਹੀ ਹੈ ਜਿੱਥੇ ਖੜੀ ਆ।
ਆਹ ਚੀਜ਼ ਨਹੀਂ ਭਾਈ ਲੱਭਦੀ, ਸਭ ਕੁਝ ਲੱਭ ਜਾਂਦਾ ਏ। ਆਹ ਵੇਖ ਲਓ, ਦੁੱਧ ਆਪਾਂ ਭਾਈ 7 ਨਹੀਂ ਦੇ, ਆਪਾਂ 6 ਕਿਲੋ ਦੁੱਧ ਕਰਕੇ ਦਵਾਂਗੇ।
ਚੱਕ ਲਓ ਬਾਈ ਤੇ ਇਹ। ਹਾਂ ਦੱਸਿਓ। ਹਾਂ ਠੀਕ ਹੈ ਠੀਕ ਹੈ।
6 ਕਿਲੋ ਦਾ ਦੁੱਧ।
ਹਾਂਜੀ ਬਾਈ, ਇਹ ਤਿੰਨ ਤੋਂ ਵੱਧ ਹੋ ਸਕਦਾ ਹੈ, ਘੱਟ ਨਹੀਂ ਆ।
ਹਾਂ, ਆਪਾਂ ਇਹਨੇ ਦੇ ਭਾਈ 7 ਨਹੀਂ ਦੇ, ਆਪਾਂ 6 ਕਿਲੋ ਆਨੇ ਆ।
ਵਾਦੀ ਵਾਦੀ
ਲਓ ਵੀ 6 ਦੀ ਜਿਹੜੀ ਫੁੱਲ ਗਰੰਟੀ ਆ, ਹੋਊਗਾ ਵੱਧ।
ਹਾਂ, ਆਹ ਵੇਖ ਲਓ, ਆ ਲਓ, ਆ ਲਓ,
ਲੈ।
ਚਾਰ ਆ ਜੇ ਚੌਥੀ ਯਾਰ।
ਹੈ ਜੀ ਕੋਈ ਨਹੀਂ ਗੱਲ ਭਾਈ, ਤੁਸੀਂ ਵੀ ਆ ਕੇ ਧਾਰਾਂ ਥੱਲੇ ਲੈ ਲਓ ਇਹਦੀਆਂ, ਏਡੀ ਕਰਮਾਲੀ ਏ।
ਨਹੀਂ ਇਹ ਠੀਕ ਹੈ ਠੀਕ ਹੈ।
ਹੂੰ ਚਲੋ ਹੁਣ ਦੂਜੇ
ਲਓ ਚੱਲ ਚੱਕ
ਹੈ
ਪਾਸੇ ਹੋਈਏ।
ਲਓ, ਚੱਕ ਲਓ, ਚੱਕ ਲਓ, ਚੱਕ ਲਓ, ਕੋਈ ਸ਼ੱਕ ਨਹੀਂ।
ਜੀ ਗੱਲ ਨਹੀਂ ਕੋਈ ਤਾਂ ਨਹੀਂ, ਕੋਈ ਲੱਤ ਥੋੜਾ ਮਾਰਦੀ ਉਹਨੇ।
ਨਹੀਂ ਸ਼ੱਕ ਹੈ ਨਹੀਂ ਕੋਈ ਤੇ, ਇੱਕ
ਹਾਂ
ਆਹੋ,
ਵਾਰੀ ਵੀ ਉਹ ਤੇ ਦੋ ਵਾਰੀ ਵੀ ਹੋਵੇ।
ਉਹ ਸਿਆਣੀ ਕਹਿੰਦੀ ਆ ਵੀ ਬਾਲਟੀ ਦੇ ਥੱਲੇ ਆ।
ਹਾਂ ਹਾਂ, ਨਹੀਂ ਹੈ ਚੰਗੀ ਹੈ।
ਇਹਦਾ ਮੁੱਲ ਭਾਜੀ ਇਹ ਦੱਸੀ ਆਪਾਂ, ਜਿਹੜਾ ਲੈਣ ਦੇਣ ਦਾ ਹੀ ਦੱਸਣਾ ਆਪਾਂ।
ਨਹੀਂ ਗਾ ਜਾ
ਬਿਲਕੁਲ ਸਹੀ।
ਹਾਂ
ਇੱਕ
ਇਹਦਾ ਮੁੱਲ ਹਾਂ ਨਾ ਭਾਈ ਮੈਂ ਕਰਦਾ ਜੀ, ਇਹਦਾ ਜਿੱਦਾਂ ਦੀਆਂ ਸੀਲੀਆਂ, ਜੋ ਕੁਝ ਇਹਦੇ ਵਿੱਚ ਖੂਬੀਆਂ ਜਿਹੜੀਆਂ ਇਹ ਮੈਨੂੰ ਪਤਾ ਜਾਂ ਤੁਸੀਂ ਵੇਖਣੇ ਤੁਹਾਨੂੰ ਪਤਾ ਵਾ ਸਭ ਕੁਝ ਇਹਦੇ ਵਿੱਚ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਕੱਦ ਵੇਲੋ ਕਿੱਡਾ, ਇਹ ਨਹੀਂ ਕੋਈ ਕਹਦੇ ਆ ਮੂੰਹ ਚੁੱਕ ਕੇ ਆਪਾਂ ਕਹਿੰਦੇ ਵੱਡੀ ਆ। ਆਹ ਵੇਲੋ, ਹਾਂ, ਸਾਹਮਣੇ ਵਾਲੀ ਭਾਈ ਇਹ ਮੱਝ ਹੋਣੀ ਸਾਂਭੀ ਗਈ ਨਾ।
ਆਹ ਵੇਖੋ, ਆਹ ਜਿਹੜੀ ਨਿਸ਼ਾਨੀ ਆ, ਚਲੋ ਸਿੰਗਲ ਹੱਡੀ ਵੀ ਦੁੱਧ ਵਾਲੇ ਪਸ਼ੂ ਵੀ ਹੁੰਦੇ ਆ। ਬਾਕੀ ਕੋਈ ਭਰਾ ਸਾਂਭ ਲੂਗਾ ਤੇ ਚਲੋ ਗਾਂ ਅਗਲੇ ਸੂਬੇ ਨੂੰ ਦੁੱਧ ਭਰੂਗੀ ਕਰਮ ਵਾਲੀ।
ਹਾਂ ਹਾਂ, ਬਾਕੀ ਇਹ ਨਹੀਂ ਆਖੋ, ਆਹ ਚੀਜ਼ਾਂ ਨਹੀਂ ਲੱਭਦੀਆਂ।
ਮੁੱਲ ਭਾਜੀ ਫਿਰ ਨਿਗਾਹ ਜਿਹਾ।
ਇਹ ਦੇਖੋ, ਆ ਲਓ ਜੀ,
ਆ ਜੀ ਵੇਖੋ, ਕਰੋ ਜੀ ਚੈੱਕ ਲਾਓ।
ਲੈ
ਆ ਲਓ, ਆ ਲਓ, ਹੈ ਜੀ ਚੀਜ਼ਾਂ
ਲੈ
ਮੈਂ ਨਾ ਕਮਾਲ ਹੋਈ, ਇਹਦਾ ਮੁੱਲ ਹੀ ਕੋਈ ਨਹੀਂ ਫਿਰ ਤੇ,
ਦੀ ਕੋਈ ਗੱਲ। ਆਹ ਵੇਖੋ, ਇੱਧਰ ਦੇਖੋ, ਕੋਈ ਹੈ ਜੀ ਕੋਈ ਗੱਲ?
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਇਹ
ਆ ਵੇਖੋ, ਆਹ ਜਿਹੜੀਆਂ ਚੀਜ਼ਾਂ ਮਿਲਦੀਆਂ ਇੱਥੋਂ ਬਸ।
ਨਹੀਂ, ਇਹ ਸੋਨੂ ਦੇ ਅੱਡੇ ਤੋਂ ਮਿਲਣੀਆਂ। ਲਓ ਜੀ, ਇਹ ਸੋਨੂ ਦੇ ਅੱਡੇ ਤੋਂ ਮਿਲਣੀਆਂ।
ਇਹਦਾ ਭਾਈ ਮੁੱਲ 55,000 ਦੇ, ਹਾਂ ਨਾ ਦੇ ਦਈਏ 53 ਦੀ।
ਅੱਛਾ ਜੀ, ਕਰੀਏ ਮਾਨਤਾਨ
ਕਰ ਦੋ, ਤੁਸੀਂ ਕਰ ਦੋ।
ਆਪ ਹੀ ਕਰਦੇ ਆ ਸਾਡਾ ਤੇ ਹੁਣ ਮੰਨ ਲਾ ਵੀ ਗੁਣਾਂ ਦੀ ਗੁਥਲੀ ਇਹਦੇ।
ਫਿਰ ਅਸੀਂ ਜ਼ਿਆਦਾ ਹੋਏ ਨਾ।
ਨਹੀਂ
ਨਹੀਂ ਜ਼ਿਆਦਾ ਕੀ ਹੋਣਾ ਹੈ?
ਹਾਂ
ਜਿੰਨਾ ਕੁ ਉਹਨੇ ਮੰਗ ਲਿਆ ਕੀ ਕਰਾਂਗੇ ਇਹਦੇ ਚੋਂ।
ਹਾਂ ਨਾ ਭਾਜੀ, ਬਿਲਕੁਲ ਜਿਹੜੀ ਛੋੜ ਹੀ ਹੋਣੀ ਆ 100 ਰੁਪਿਆ।
ਹਾਂਜੀ।
ਕੋਈ ਤੁਸੀਂ 200, ਕੋਈ ਵੀਰ ਸ਼ੇਰਾਂ ਦਾ 200 ਰੁਪਿਆ, ਅਸੀਂ 100 ਛੋੜ ਦਾ ਕੰਮ ਕਰਾਂਗੇ। ਪੂਰੇ 52,000 ਦੀ ਹਾਂ ਨਾ ਜਿਹੜੀ ਏ।
ਲਓ ਵੀ ਚੱਕੋ ਸੱਜਣੋ।
ਤੇ ਜਿਹੜਾ ਵੀਰ ਮੇਰਾ 52 ਹੀ ਲੈ ਗਿਆ ਨਾ, ਆਹ ਚੀਜ਼ਾਂ ਜੇ ਮਿਲਣੀਆਂ ਬਸ,
ਹਾਂਜੀ। ਲਓ ਜੀ, ਪੰਜਵੀਂ ਵਾਰ ਬਹਿ ਗਿਆ ਜੀ ਬਾਈ ਇਹ।
ਆਹ ਜਿਹੜੀਆਂ ਚੀਜ਼ਾਂ ਲੱਭਣੀਆਂ ਇੱਥੋਂ ਬਸ, ਆਹ ਜਿਹੜੀਆਂ ਚੀਜ਼ਾਂ ਜੇ।
ਲਓ ਜੀ, ਇਹ ਫਰਿੱਜ ਹੀ ਦੇ ਹਿਸਾਬ ਨਾਲ ਜਦੋਂ ਕੋਈ ਪ੍ਰਾਹੁਣਾ ਆ ਜਾਏ ਉਦੋਂ ਹੀ ਚਲੋ ਇਹਨੂੰ।
ਆਹ ਵੇਖੋ, ਇੱਧਰ
ਨਹੀਂ ਚੰਗੀ ਆ 52
ਹੈਂ
ਦੇਖੋ, ਇਹ ਨਹੀਂ ਕੋਈ, ਇੱਧਰ ਦੇਖੋ,
52 ਚੰਗਾ ਹਾਂ ਕਰ ਘੁੰਮਦੀ ਆ।
ਨਹੀਂ, ਜੈ ਜੈ ਜੈ।
ਆਹ ਵੇਖੋ, ਆਹ ਹੈ ਜੀ ਕੋਈ ਗੱਲ?
ਹੂੰ
ਲੈ ਵੀ ਉਤੋਂ ਪਰੇ ਜਾਂਦੇ ਜਾੜ ਹੀ ਆ ਮੱਕਿਓ, ਪਰ ਜਾੜ ਨਹੀਂ ਆ, ਦੁਨੀਆ ਵੱਸਦੀ ਆ, ਗੱਲਾਂ ਬੜੀਆਂ ਤੇ
ਇੱਧਰ ਦੇਖੋ, ਆਹ ਵੇਖੋ,
ਹੂੰ ਹੂੰ ਹੂੰ।
ਆਹ ਚੀਜ਼ਾਂ ਨਹੀਂ ਜੇ ਲੱਭਦੀਆਂ। 52 ਦੀ ਹਰਾ।
52 ਦੀ ਹਾਂ ਨਾ, 100 ਛੋੜ ਵਾਲਾ ਕੰਮ ਹੋਣਾ ਜੇ ਤੋਂ 200 ਹੀ ਕਰ ਦਾਂਗੇ ਜੇ 200 ਨਾਲ ਚਲੋ।
ਲਓ ਵੀ 52 200 ਰੁਪਿਆ ਕਰਦੀ ਆਪਾਂ ਵੀ। ਲਓ ਬਈ 52,000 ਚੋਂ 200 ਰੁਪਿਆ ਤੇ ਕੋਈ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਘਰ ਦਾ ਸ਼ਿੰਗਾਰ ਬਣ ਜੂਗੀ ਕਰਮਾਂ ਵਾਲੀ।
ਕੱਟੀ ਵੇਲੋ ਪੂਰੀ ਮਗਰ ਵਧੀਆ ਜੀ।
ਨਹੀਂ ਠੀਕ ਹੈ।
ਆਹ ਮੈਂ ਭਾਜੀ ਕਿਵੇਂ ਯਾਰ ਕਿੰਨਵਾਂ ਸੂਆ ਹੋਊਗੀ?
ਇਹ ਸੂਈ ਜੇ ਭਾਈ, ਇਹ ਨਹੀਂ ਪਤਾ ਹੁਣ ਤੀਜਾ ਆ, ਚੌਥਾ ਆ, ਪੰਜਵਾਂ ਆ।
ਅੱਛਾ ਜੀ।
ਆਪਾਂ ਸਿੱਧੀ ਕਾ ਮੁੱਲ ਨਹੀਂ ਤੁਹਾਨੂੰ ਪਤਾ, ਜਿਹੜਾ ਪਤਾ ਲੱਗਾ ਸੋਨਾ ਸੋਨਾ ਤੇ ਹੜਿਆ ਤੁਹਾਨੂੰ ਪਤਾ ਲੱਗਣ ਡਿਆ ਵਾ।
ਹਾਂਜੀ,
ਇਹ ਹੁਣ ਪਤਾ ਦੂਜੇ ਆ ਤੀਜੇ, ਜਮਾਂਦਰੂ ਅਗਲੇ ਥਾਂ ਦੀ ਤਿਲ ਜੇ।
ਬਿਲਕੁਲ ਬਿਲਕੁਲ।
ਅੱਛਾ ਜੀ।
ਅੱਛਾ ਜੀ।
ਇਹਨੂੰ ਆ ਸੂਈ ਨੂੰ ਤੀਜਾ ਦਿਨ ਹੋ ਗਿਆ, ਉਹ ਕੱਟੀ ਜੀ ਮਗਰ ਦੇ
ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਤੇ ਬਿਲਕੁਲ ਤਾਜੀ ਸੂਈ ਆ।
ਕੱਟੀ ਜੇ। ਹਾਂ ਵੇਲੋ, ਅਜੇ ਨਾ ਸੂਈ ਬਣ ਜਾਂਦੀ ਹੈ, ਦੋ ਚਾਰ ਦਿਨ ਘੱਟ ਸੂਈ ਬਣ ਜਾਂਦੀ, ਜਾਂਦੀ
ਹੂੰ
ਠੀਕ ਹੈ, ਠੀਕ ਹੈ।
ਲੂਈ ਜੋ ਘੱਟ ਸੂਈ ਦੋ ਚਾਰ ਦਿਨ ਹਨਾ।
ਹਾਂ, ਇਹ ਹੋ ਸਕਦਾ, ਬਿਲਕੁਲ
ਘੱਟ ਹੈ ਲੂਣ।
ਆਹੋ
ਸਹੀ ਗੱਲ ਜੀ। ਫੀਮੇਲ ਕਾਫ ਚੰਗਾ
ਬੱਚਾ ਐਕਟਿਵ ਆ ਤਾਂ ਪੂਰਾ।
ਹਾਂ,
ਐਕਟਿਵ ਆ ਤੇ ਮੱਥੇ ਦੇ ਤੋਂ ਤਰ੍ਹਾਂ ਨਿਸ਼ਾਨ ਆ ਗਿਆ ਫੁੱਲ।
ਹੂੰ
ਬਾਕੀ ਇਹ ਪਸ਼ੂ ਚੰਗੇ ਹੁੰਦੇ ਆ।
ਵੇਖੋ ਵੀਰ ਜੀ, ਬੌਲਾ ਜੇ ਕੋਈ ਬਣਾ ਕੇ ਮੇਰੇ ਘਰ ਵੇਖ ਲੈ, ਕੋਈ ਆਪਣੇ ਘਰ ਬਣਾਵੇ, ਬੌਲਾ ਜੇ ਕੋਈ 6 ਕਿਲੋ ਹੋਊਗਾ, ਆਪਾਂ 5 ਕਿਲੋ ਗਰੰਟੀ ਦਵਾਂਗੇ ਬੌਲਾ।
ਅੱਛਾ ਜੀ, ਠੀਕ ਆ।
ਜਮਾਂਦਰੂ ਅਗਲੇ ਥਾਂ ਦੀ ਤਿਲ ਜੇ, ਬਹਿਣੀ ਤੋਂ ਪਰਲੇ ਬੰਨੇ ਦਾ।
ਇਹ ਬਹਿਣੀ ਵਾਲਾ ਕਿ ਦੂਜਾ? ਤੇ ਬਹਿਣੀ ਵਾਲਾ, ਠੀਕ ਆ।
ਹਾਂ, ਉਹਨਾਂ ਗਜਾਈ ਜੇ ਪਹਾੜਾ ਮਤਲਬ ਪਾ ਕੇ ਨਾ ਬੱਚਾ ਛੱਡ ਦਿਓ ਪਹਾੜਾ, ਉਹਨੇ ਪਹਾੜਾ ਉਹਦੇ ਸਾਡੇ ਜਵਾਕ ਮਰ ਮੁਰ ਜਾਂਦੇ ਆ ਤੇ ਤੁਹਾਨੂੰ ਪਤਾ ਪਹਾੜੇ ਦੇ ਡੰਗਰ ਗਿੱਜਾ ਵੀ ਵਧੀਆ ਗੱਲ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ
ਲਓ ਜੀ, ਸੂਆ ਭਾਵੇਂ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਤੇ ਇਹ ਵੀ ਸਾਂਭ ਤੋਂ ਥੋੜੀ ਜਿਹੀ ਘੱਟ ਆ ਤੇ ਨੀਲੀ ਦੇ ਵਿੱਚ ਆ ਗਈ ਜੇ।
ਹਾਂ, ਬਸ ਕੱਦ ਵਜਨ ਵੇਖੋ ਤੁਸੀਂ,
ਹੂੰ।
ਅੱਖਾਂ ਵੀ ਨਾਲੀਆਂ ਨੀਲੀ ਦੀਆਂ ਤੇ ਪਿੱਠ ਪੁੜਾ ਜਿਹੜਾ ਬਹੁਤ ਹੀ ਚੰਗਾ ਵਾ, ਬਾਕੀ ਥੋੜੀ ਜਿਹੀ ਲਿੱਸੀ ਆ ਸਰੀਰੋਂ।
ਵੱਡੀ ਜੇ ਬਾਜੂ ਦਾ ਵੇਖੋ,
ਹਾਂ, ਕੱਦ ਵਜਨ ਦੀ ਚੰਗੀ ਆ ਤੇ ਬਾਕੀ ਇਹਦੀਆਂ ਵੀ ਨਿਸ਼ਾਨੀਆਂ ਦੁੱਧ ਵਾਲੀਆਂ ਜਿਹੜੀਆਂ ਆਹ ਵਾਖੋ ਆ ਗਈਆਂ ਜੀ।
ਇੱਧਰ ਵੇਖੋ ਐਪਾਂ ਲੱਗੀਆਂ ਥੱਲੇ ਦੇਖੋ, ਆਹ ਵੇਖੋ ਦੇਖੋ
ਠੀਕ ਹੈ, ਠੀਕ ਹੈ ਜੀ। ਮਿਲਕ ਵੈਨ ਵੀ ਜਿਹੜੀ ਐਨ ਮੋਟੀ ਲੱਗੀ, ਸਿੱਧੀਆਂ ਡਾਇਰੈਕਟ ਰੱਬ ਨੇ ਭਰੀਆਂ ਵਾ। ਇਹ ਵੀ ਕਿਸੇ ਕਿਸੇ ਪਸ਼ੂ ਦੇ ਵਿੱਚ ਹੀ ਹੁੰਦਾ ਇਹ ਗੁਣ, ਡਾਇਰੈਕਟ ਭਰੀਆਂ।
ਸਿੱਧੀਆਂ ਲਾਈਆਂ, ਸਿੱਧੀਆਂ ਹੀ ਲਾਈਆਂ, ਡਾਇਰੈਕਟ ਹੀ ਲਾ ਦੀਆਂ।
ਲਓ ਬਈ ਚੱਡਾ ਚੁੱਡਾ ਤੇ ਇਹਦੇ ਕੋਲ ਇਸ ਟਾਈਮ 6 ਲੀਟਰ।
ਭਾਈ, ਤਿੰਨਾਂ ਥਾਂ ਚਵਾ ਗਲਤ ਹੋਏ, ਭੂਰ ਮਾਰੇ, ਛੱਟਾ ਮਾਰੇ, ਪਹਾੜਾ ਨਾਲ ਲੈਂਦੀ ਜੇ।
ਅੱਛਾ ਜੀ।
ਪਹਾੜਾ ਵਾ ਦੱਸਾਂ, ਪਹਿਲਾਂ ਦੱਸਿਆ ਪਹਾੜਾ ਨਾਲ ਲੈਂਦੀ ਬੱਚਾ ਬੁੱਚਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਉਹ ਆਂਦੇ ਸਾਡੇ ਕੋਲ ਜਵਾਕ ਸੂੰਦੀਆਂ, ਉਹਨਾਂ ਨੂੰ ਝੋਟੀਆਂ ਦੋ ਤਿੰਨ ਸੂਈਆਂ ਵਾ, ਉਹ ਆਂਦੇ ਮੁੜ ਕੇ ਸਾਡੇ ਜਵਾਕ ਮਰ ਜਾਂਦੇ, ਡੰਗਰ ਹੁੰਦੇ ਸਾਡੇ ਹੋ ਜਾਂਦੇ ਖਰਾਬ।
ਆਪਾਂ ਗਲਤ ਕੰਮ ਨਾ ਕਰਨਾ ਤੇ ਨਾ ਕਰਨ ਦੇਣਾ। ਹਾਂਜੀ।
ਅਸੀਂ ਪਹਿਲੇ ਦਿਨ ਪਹਾੜੇ ਤੇ ਲਾ ਲਈਦੇ ਡੰਗਰ ਤਾਂ ਕਿਸੇ ਨੂੰ ਕੱਲ੍ਹ ਨੂੰ ਖਰਾਬ ਨਾ ਕਰੇ ਜਾ ਕਰਕੇ ਦੇ।
ਅੱਛਾ ਜੀ, ਠੀਕ ਹੈ ਜੀ। ਤੇ ਇਹ ਕਿੰਨਾ ਭਰ ਦੂਗੀ ਦੁੱਧ?
ਦੁੱਧ ਭਾਜੀ ਉਹਦੇ 12-13 ਕਿਲੋ ਕਰੂਗੀ, ਪਰ ਮੈਂ 10 ਕਿਲੋ ਦੀ ਗਰੰਟੀ ਦਊਂਗਾ। 10 ਕਿਲੋ ਜਿੱਦਾਂ ਬੋਲੇ ਨਿਕਲ ਗਈ ਦੁੱਧ 10 ਕਿਲੋ ਕਰੂ ਆਰਾਮ ਨਾਲ ਹੀ।
ਅੱਛਾ, ਨਹੀਂ ਕਰਨਾ ਚਾਹੀਦਾ ਨਾ, ਕਰਨਾ ਚਾਹੀਦਾ।
ਕਰਨਾ ਚਾਹੀਦਾ 10 ਕਿਲੋ। ਵੇਖੋ ਸਹੀ ਬਹਾਨੇ ਹਲੇ ਬਾਹਰੋਂ ਕੈਮਰਾ ਬੂਹਾ ਲਾ ਕੇ 10 ਕਿਲੋ ਆਰਾਮ ਨਾਲ ਕਰੂ ਦੁੱਧ।
ਲਓ ਵੀ ਚੱਡੇ ਦੀਆਂ ਜਿਹੜੀਆਂ ਸਫਾਈਆਂ ਸਫੂਈਆਂ ਵਾ, ਆਹ ਕਰੋ ਜੀ ਚੈੱਕ ਸਫਾਈਆਂ ਦੇ ਥਾਣ ਦੇ ਬਰਾਬਰ ਇੱਕੋ ਜਿਹੇ ਆ।
ਤੇ ਮੁੱਲ ਦਾ ਕਰਨਾ ਜੀ ਅੱਜ ਜਿੰਨੇ ਦੀ ਹੋਣਿਆ ਚੋ ਕੇ ਫਿਰ ਉਹਨੇ ਦੁੱਧ ਫ੍ਰੀ ਪੀਵੇ।
ਹਾਂਜੀ। ਅੱਛਾ ਜੀ।
ਜਿਹੜਾ ਸੋਨੂੰ ਵੀਰ ਦੇ ਘਰੋਂ ਡੰਗਰ ਜਾਊ ਨਾ, ਉਹ ਦੁੱਧ ਚੋ ਕੇ ਫਿਰ ਉਹਨੇ ਦਾ ਹੀ ਆ, ਕੋਈ ਘਾਟਾ ਨਹੀਂ, ਕੋਈ ਨਹੀਂ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਦੁੱਧ ਭਾਵੇਂ ਕੋਈ 10,000 ਦਾ ਚੋਲੇ ਮਹੀਨੇ ਦਾ, ਕੋਈ 20,000 ਦਾ ਤੋਲੇ, ਭਾਵੇਂ ਕੋਈ 5,000 ਤੋਲੇ,
ਲਓ ਬਾਈ ਜੀ, ਸੋਨੂ ਬਾਈ ਜਿਹੜਾ ਆਂਡਾ ਖਾਂਦਾ, ਮੁਰਗੀ ਨਹੀਂ ਖਾਂਦਾ, ਤੇ ਬਿਲਕੁਲ ਜਾਇਜ਼ ਲਿਆਉਂਦਾ ਵਾ ਤੇ ਜਾਇਜ਼ ਹੀ ਗਾਂ ਦੇ ਦਿੰਦਾ ਪਸ਼ੂ।
ਬਸ ਅਸੀਂ ਉਹ ਕੰਮ ਨਹੀਂ ਕਰਨਾ। ਆਹ ਵੇਖੋ ਤੁਸੀਂ ਆਹ ਬਾਤਾਂ ਵੇਖੋ ਮੱਝ ਦੀਆਂ, ਵੇਲਾ ਤੂੜੀ ਖਾਈ ਜਾਂਦੀ ਜੀ।
ਤੂੜੀ ਤੇ ਲੱਗੀਆਂ ਜੇ, ਕੋਈ ਭਰਾ ਕੋਈ ਚਾਰਾ ਚੂਰਾ ਪਾਊ ਚੰਗਾ ਤੇ ਦੁੱਧ ਚੰਗਾ ਕੱਢੀ ਜਾਣਾ।
ਹਾਂ,
ਤੇ ਮੁੱਲ ਭਾਈ ਦਸੀਏ ਰਾਹ।
ਇਹਦਾ ਮੁੱਲ ਭਾਜੀ ਨਾ ਆਪਾਂ ਕਰਨਾ 55, ਨਾ 56, ਨਾ 52, ਹਾਂ ਨਾ 50,000 ਦੇ ਦਈਏ।
ਅੱਛਾ, ਹਾਂ, ਨਹੀਂ ਅੰਦਰ ਕਰ ਦਈਏ।
ਪਰ ਭਾਈ 2 ਨੰਬਰ 'ਚ ਕੋਈ ਮੁੱਲ ਲਵਾ ਲੇ ਮੇਰਾ ਵੀਰ, 2 ਨੰਬਰ 'ਚ ਕਿੰਨੇ ਦੀ ਹੋਊ ਤੁਹਾਨੂੰ ਪਤਾ।
ਨਹੀਂ, ਆਪਾਂ ਉੱਧਰ ਜਾਣ ਨਹੀਂ ਦੇਣਾ ਨੇ, ਉੱਧਰੋਂ ਤਾਂ ਆਪਾਂ ਛਡਾ ਕੇ ਲਿਆਉਂਦੇ ਆ ਨੇ, ਉੱਧਰੋਂ ਵੀ ਆਪਾਂ ਜਾਂਦੇ ਆ ਮੱਝ।
ਹਾਂ ਹਾਂ ਨਾ ਦੇ ਦਈਏ ਭਾਜੀ ਆਪਾਂ 49,000 ਦੇ ਦਈਏ,
ਨਹੀਂ, ਹੋਰ ਛੱਡ ਦਈਏ, ਕਿਰਾਇਆ ਛੱਡ ਦਈਏ,
48 ਦੇ ਦਈਏ,
ਕਿਰਾਇਆ ਛੱਡੀਏ।
ਪੂਰੇ ਭਾਜੀ 47,000 ਦੀ ਮੱਝ ਦਵਾਂਗੇ।
ਲਓ ਜੀ, ਕਿਰਾਇਆ ਭਾੜਾ ਵੀ ਛੱਡਤਾ।
ਬਿਲਕੁਲ ਕਿਰਾਇਆ ਕੋਈ ਮੋਗੇ ਦਾ ਲੈ ਜੇ ਤੇ ਭਾਵੇਂ ਕੋਈ ਮੋਗਿਓ ਗਾਂਹ ਲੈ ਜੇ, ਭਾਵੇਂ ਪਿੱਛੇ ਲੈ ਜੇ, 3000 ਰੁਪਇਆ ਕਿਰਾਇਆ ਛੱਡਤਾ ਜੀ 50,000 ਦੀ।
ਲਓ ਬਈ ਜੀ, 50 ਚੋਂ 3000 ਛੱਡਤਾ, 47।
ਇਹ ਮੈਂ ਨਾ ਵੀਰ ਮੇਰਾ 1000 ਰੁਪਇਆ ਸਾਈ ਰੱਖ ਲੈ ਮੇਰੀ ਵਿੱਚੋਂ ਇਮਾਨਦਾਰੀ ਦੇ ਨਾਲ, ਜਿੱਦਾਂ ਦੁੱਧੋਂ ਭਾਜੇ ਮੈਨੂੰ 40,000 ਦੀ ਲਾ ਦੇ ਘਰ ਦੇ।
ਅੱਛਾ, ਲਓ ਵੀ ਦੁੱਧ ਫ੍ਰੀ, ਪੱਠੇ ਪਾਓ ਤੇ ਦੁੱਧ ਫ੍ਰੀ।
ਦੁੱਧ ਫ੍ਰੀ, ਦੁੱਧ ਫ੍ਰੀ 40,000 ਦੀ ਆਪਣੀ ਇਮਾਨਦਾਰੀ ਨਾਲ। ਜੇ ਕੋਈ ਮੱਝ ਸੱਜਰ ਲਵੇ, ਕੋਈ 10-20,000 ਨਾਲ ਲਵੇ ਤੇ ਫਿਰ ਮੱਝ ਸੱਜਰ ਲੈ ਜੇ, ਇਹਨੂੰ ਛੱਡ ਜੇ।
ਹਾਂ, ਠੀਕ ਹੈ, ਠੀਕ ਹੈ। ਲਓ ਬਈ, ਦੋ ਕਿਤੇ ਵੰਡ ਦੀਆਂ ਬੋਰੀਆਂ
ਮਾੜੀ ਦੀ ਗੱਲ ਭਾਈ ਕੋਈ ਵਧੀਆ ਨਾ।
ਵਧੀਆ।
ਚਲ ਗਈਆਂ ਇਹਦੇ ਅੰਦਰ ਤੇ ਦੁੱਧ ਇਹਨੇ ਤੋਪਣਾ ਕਰਮ ਵਾਲੀ ਨੇ।
ਹਾਂ,
ਤੇ ਹੁਣ ਮੁੱਲ ਬਾਈ ਨੇ ਕੀਤਾ 47,000।
ਜਿੱਚੋਂ ਭਾਈ ਛੋਟ 150 ਵਾਲਾ ਕੰਮ ਹੀ ਹੋਣਾ ਬਸ, ਇਹ ਚੋਂ 200 ਕਰ ਦਾਂਗੇ।
ਇਹ ਚੋਂ ਵੀ 200 ਹੀ।
ਪਰ ਜਵਾਬ ਭਾਜੀ ਮੇਰੇ ਘਰ ਕੋਈ ਬੋਲਾ ਬਣਾ ਕੇ ਖੜੇ, ਬੋਲਾ ਬੰਦਾ ਜੇ, ਕਿਸੇ ਦੇ ਘਰ ਵੀ ਜਾ ਕੇ ਬੋਲਾ ਬਣੂਗਾ, ਤੀਜਾ ਦਿਨ ਸੂਈ ਨੂੰ ਆ ਜੇ,
ਲਓ ਬਾਈ, ਇਹ ਚੋਂ ਵੀ 200। ਲਓ ਵੀ, ਜਿਹੜੇ ਭਰਾ ਨੇ ਚੱਕਣੀ ਹੋਊਗੀ ਇੱਥੇ ਬੋਲਾ ਬਾਈ ਬਣਾ ਕੇ ਖਵਾ ਕੇ ਘੱਲੂਗਾ।
ਖਵਾ ਕੇ ਫਿਰ ਭੇਜਾਂਗੇ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਭਾਜੀ ਕੁਝ ਕਹਿਣਾ ਹੋਵੇ?
ਹਾਂ, ਬਾਕੀ ਮਿਹਰਬਾਨੀ ਹੋਈ ਆਪਣੇ ਛੋਟੇ ਛੋਟੇ ਮੁੱਲ ਆ। ਹੁਣ ਇਹਦੋਂ ਕਹਦੇ ਵੀਰ ਆਹ ਚੋਂ ਘੱਟ ਕਰ ਚੋ, ਇਹ ਚੋਂ ਭਾਜੀ ਕੀ ਕਿਸੇ ਨੇ ਦਿੱਤੇ, ਵਹੀਂ ਪੈਸੇ ਖਰਚ ਕੇ ਲਿਆਂਦੀ ਆ, ਕੀ ਕੋ ਸਾਡੇ ਨਾਲ ਕਿੰਨਾ ਕਿਤੇ ਸਾਨੂੰ 30-32 ਹਜ਼ਾਰ ਦੀ ਮਿਲੀ ਨਹੀਂ ਗਈ ਮੰਨ ਲਓ,
ਹਾਂਜੀ ਹਾਂਜੀ ਹਾਂਜੀ, ਠੀਕ ਆ।
ਹੂੰ।
ਇਹ ਵੀ ਗੱਲ।
ਲਓ ਬਾਈ ਜੀ, ਬਿਲਕੁਲ ਜਿਹੜੇ ਨਾਰਮਲ ਰੇਟ ਆ ਵੀਰ ਦੇ।
ਤੇ ਅੱਜ ਭਾਜੀ ਦੁੱਧ 7-8 ਕਿਲੋ ਮੱਝ ਲੈਣ ਚੱਲ ਜੀਏ ਨਾ, 80-90 ਹਜ਼ਾਰ ਤੋਂ ਘੱਟ ਮੱਝ ਨਹੀਂ ਮਿਲਦੀ,
ਹਾਂਜੀ, ਬਿਲਕੁਲ ਸਹੀ ਗੱਲ, ਰੇਟ
ਨਹੀਂ ਮਿਲਦੀ।
ਤੁਹਾਨੂੰ ਪਤਾ ਵਾ।
ਚੁੱਕੇ ਆ ਤੇ ਬਾਕੀ।
ਇਹਦਾ ਫਾਇਦਾ ਇਹ ਆ, ਸੂਆ ਚੋ ਦੁੱਧ ਚੋ ਰਮਾਨ ਨਾਲ ਫਿਰ ਘੰਟੇ 'ਚ ਪੈਸੇ ਜਦੋਂ ਮਰਜ਼ੀ ਬੁੱਝ ਪਾ ਲਓ ਵੱਟ ਕੇ।
ਹਾਂਜੀ, ਬਾਅਦ ਚ ਪਾ ਲਓ।
ਇਹਨਾਂ ਡੰਗਰਾਂ ਦੇ ਇਹ ਫਾਇਦੇ ਹੁੰਦੇ ਜੀ।
ਠੀਕ ਹੈ, ਠੀਕ ਹੈ। ਲਓ ਬਈ, ਛੋਟੇ ਛੋਟੇ ਮੁੱਲਾਂ ਵਾਲਾ ਵੀਰ ਛਾਇਆ ਪਿਆ ਵਾ YouTube ਤੇ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਅੱਗੇ ਵੀ ਸ਼ੇਅਰ ਕਰ ਦਿਆ ਕਰੋ ਵੀਡੀਓ, ਜਿਹੜੇ ਵੀਰ ਭਰਾ ਨੇ ਕੋਈ ਪਸ਼ੂ ਖਰੀਦਣਾ ਹੋਵੇ ਸੋਨੂ ਬਾਈ ਕੇ।
ਹਾਂ ਹਾਂਜੀ, ਕਈ ਭਾਈ ਸਾਰੇ ਵੱਡੇ ਮੁੱਲ ਵਾਲੇ, ਕਈ ਨਿੱਕੇ ਮੁੱਲ ਵਾਲੇ ਜ਼ਿਆਦੇ ਜੇ।
ਤੇ ਆਪਾਂ ਹੋਰ ਵੀ ਵੀਡੀਓ ਮਤਲਬ ਪਾਉਂਦੇ ਰਹਿੰਦੇ ਚੰਗੇ ਪਸ਼ੂਆਂ ਦੀਆਂ ਤੇ ਜਾਇਜ਼ ਮੁੱਲ ਦੇ ਪਾਉਂਦੇ ਆ, ਬਿਲਕੁਲ ਗਰੰਟੀਦਾਰ ਹੁੰਦਾ ਮਾਲ।
ਹਾਂ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।